ਹਾਂਜੀ, ਅੱਜ ਦੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਇਸ ਬਲੌਗ ਦੇ ਵਿੱਚ ਆਪਾਂ ਦਰਸ਼ਨ ਕਰਾਂਗੇ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਆਪਾਂ ਦਰਸ਼ਨ ਕਰਾਂਗੇ ਜਲ੍ਹਿਆਂਵਾਲੇ ਬਾਗ ਦੇ, ਜਿੱਥੇ ਮੁਗਲਾਂ ਨੇ ਜਿਹੜੇ ਆ ਉਹ ਗੋਲੀ ਚਲਾਈ ਸੀ ਤੇ ਕਈ ਨਿਰਦੋਸ਼ਾਂ ਨੂੰ ਮਾਰਿਆ ਸੀ। ਜਲ੍ਹਿਆਂਵਾਲੇ ਬਾਗ ਦਾ ਇਤਿਹਾਸ ਵੀ ਜਾਣ ਕੇ ਤੁਹਾਡੇ ਨਾਲ ਸਾਰਾ ਸਾਂਝਾ ਕਰਾਂਗੇ, ਕੀ ਕੀ ਹੋਇਆ ਸੀ, ਕਿੱਥੇ ਕੀ ਕੁਝ ਹੋਇਆ ਸੀ, ਕਿਵੇਂ ਹੋਇਆ ਸੀ, ਸਾਰਾ ਇਤਿਹਾਸ ਤੁਹਾਡੇ ਨਾਲ ਜਲ੍ਹਿਆਂਵਾਲਾ ਬਾਗ ਦਾ ਵੀ ਸਾਂਝਾ ਕਰਾਂਗੇ ਤੇ ਇੱਥੋਂ ਦੇ ਮਿਊਜ਼ੀਅਮ ਦੇ ਵੀ ਜਿਹੜੇ ਆਪਾਂ ਉਹ ਜਾਣਕਾਰੀ ਸਾਂਝੀ ਤੁਹਾਡੇ ਨਾਲ ਕਰਾਂਗੇ। ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਧੰਨਵਾਦ। ਆਓ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ। ਦੀ ਐਂਟਰੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਚੌਂਕ ਬਣਿਆ ਜੋ ਸਟੈਚੂ ਹੈ, ਤਾਂ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ, ਬਹੁਤ ਸੁੰਦਰ ਤਰੀਕੇ ਦੇ ਨਾਲ ਇਸ ਨੂੰ ਦਰਸਾਇਆ ਗਿਆ। ਹਾਂਜੀ, ਕਿੱਥੇ ਆਏ ਹੋ? ਕਿੱਥੇ ਆਏ ਹੋ?
ਗੁਰਦੁਆਰੇ।
ਤਾਂ ਛੋਟੇ ਛੋਟੇ ਬੱਚੇ ਦਰਬਾਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਪਹੁੰਚੇ। ਦਰਬਾਰ ਸਾਹਿਬ ਦੇ ਬਾਹਰ ਮਾਰਕੀਟ ਬਹੁਤ ਸੁੰਦਰ ਤਰੀਕੇ ਦੇ ਨਾਲ ਇੱਕੋ ਜਿਹੀ ਜਿਹੜੀ ਹੈ ਉਹ ਦਿਖਾਈ ਦੇ ਰਹੀ, ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ। ਅੱਗੇ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜਿਹੜੀ ਸੰਗਤ ਬਹੁਤ ਆਉਂਦੀ ਹੈ ਇਸ ਜਗ੍ਹਾ ਤੇ ਉੱਪਰ ਤੁਸੀਂ ਦੇਖ ਸਕਦੇ ਹੋ, ਚਾਰੋਂ ਔਰ ਸੰਗਤ ਹੀ ਸੰਗਤ ਨਜ਼ਰ ਆ ਰਹੀ। ਠੰਡ ਹੋਵੇ ਚਾਹੇ ਗਰਮੀ ਹੋਵੇ, ਬਹੁਤ ਸੰਗਤ ਇੱਥੇ ਦਰਸ਼ਨ ਕਰਨ ਦੇ ਲਈ ਪਹੁੰਚਦੀ ਹੈ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ। ਟੂਰਿਸਟ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ, ਬਾਹਰ ਵਾਲੇ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਇੱਥੇ ਟੂਰਿਸਟ ਪਹੁੰਚਦੇ ਆ। ਤਾਂ ਇੱਥੇ ਕਿਤੇ ਜਿਹੜੇ ਆ ਜਿਹੜੇ ਪਹਿਲਾਂ ਸਟੈਚੂ ਲੱਗੇ ਸੀ ਭੰਗੜੇ ਵਾਲੇ, ਜੋ ਪਿੱਛੇ ਜੀ ਆਪਾਂ ਦੇਖਿਆ ਸੀਗਾ ਕਿ ਇੱਕ ਸਿੰਘ ਨੇ ਤੋੜੇ ਸੀਗੇ ਹਨਾ, ਤੇ ਇੱਧਰ ਉਸ ਜਗ੍ਹਾ ਤੇ ਹੁਣ ਸਟੈਚੂ ਲੱਗੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ, ਤੇ ਇੱਧਰ ਨਾਲ ਸਟੈਚੂ ਹੈ ਜੀ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਤੇ ਬਾਬਾ ਬੰਦਾ ਸਿੰਘ ਬਹਾਦਰ। ਹਰੀ ਸਿੰਘ ਨਲੂਆ ਉਹ ਸਿੰਘ ਸੀ ਜਿਸ ਨੇ ਸ਼ੇਰ ਦੇ ਚਬਾੜੇ ਨੂੰ ਵੀ ਜਿਹੜਾ ਉਹ ਪਾੜਿਆ ਸੀਗਾ ਆਪਣੇ ਹੱਥਾਂ ਦੇ ਨਾਲ। ਇੰਨੀ ਤਾਕਤ ਹਰੀ ਸਿੰਘ ਨਲੂਏ ਦੇ ਵਿੱਚ ਸੀਗੀ। ਤੇ ਇੱਧਰ ਬਾਬਾ ਬੰਦਾ ਸਿੰਘ ਬਹਾਦਰ ਜੋ ਕਿ ਜੰਗਲਾਂ ਦੇ ਵਿੱਚ ਰਹਿ ਕੇ ਤਪੱਸਿਆ ਕਰਦੇ ਸੀਗੇ ਅਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਸੀ ਤਾਂ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਪੁੱਛਿਆ ਕਿ ਤੁਸੀਂ ਕੌਣ? ਕਹਿੰਦੇ ਮੈਂ ਆਪ ਜੀ ਦਾ ਬੰਦਾ। ਤਾਂ ਉਸ ਤੋਂ ਬਾਅਦ ਗੁਰੂ ਜੀ ਤੋਂ ਦਾਤ ਅੰਮ੍ਰਿਤ ਦੀ ਲਈ ਅਤੇ ਉਸ ਤੋਂ ਬਾਅਦ ਬੰਦਾ ਬੈਰਾਗੀ ਤੋਂ ਬਾਅਦ ਬੰਦਾ ਸਿੰਘ ਬਹਾਦਰ ਜਿਹੜੇ ਆ ਉਹ ਬਣੇ ਬਾਬਾ ਬੰਦਾ ਸਿੰਘ ਬਹਾਦਰ ਜੀ। ਉਸ ਤੋਂ ਬਾਅਦ ਪੰਜਾਬ ਭੇਜਿਆ ਗਿਆ ਅਤੇ ਪੰਜਾਬ ਦੇ ਵਿੱਚ ਕਾਫੀ ਜੰਗਾਂ ਵੀ ਜਿਹੜੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਲੜੀਆਂ।
ਇਹ ਸਾਰਾ ਅੱਗੇ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਤੇ ਅੱਗੇ ਆਪਾਂ ਹੁਣ ਜਿਹੜਾ ਪਹਿਲਾਂ ਚੱਲਾਂਗੇ ਜਲ੍ਹਿਆਂਵਾਲੇ ਬਾਗ, ਤੇ ਜਲ੍ਹਿਆਂਵਾਲੇ ਬਾਗ ਦੇ ਅੰਦਰ ਕੀ ਕੁਝ ਹੈ, ਕੀ ਕੁਝ ਉੱਥੇ ਦੇਖਣ ਨੂੰ ਮਿਲਦਾ, ਉਹ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਤਾਂ ਤੁਸੀਂ ਮਾਰਕੀਟ ਵੀ ਦੇਖ ਸਕਦੇ ਹੋ ਕਿ ਮਾਰਕੀਟ ਹਜੇ ਰਾਤ ਨੂੰ ਦੇਖਣ ਵਾਲਾ ਸੀ, ਹਜੇ ਤਾਂ ਮਾਰਕੀਟ ਹੁਣ ਓਪਨ ਹੋ ਰਹੀ ਹੈ। ਰਾਤ ਵੀ ਆਏ ਸੀ ਤੇ ਰਾਤ ਬਹੁਤ ਜਿਵੇਂ ਲਾਈਟਾਂ ਦੀ ਜਗਮਗ, ਬਹੁਤ ਸੁੰਦਰ ਸੁੰਦਰ ਇੱਧਰ ਜੁੱਤੀਆਂ ਸਟੈ ਜਿਹੜੀਆਂ ਉਹ ਬਹੁਤ, ਉਹ ਵੀ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਨੇ ਜੋੜਿਆਂ ਦੀਆਂ, ਹੋਰ ਵੀ ਸੂਟਾਂ ਦੀਆਂ। ਇਸ ਮਾਰਕੀਟ ਬਹੁਤ ਸੁੰਦਰ ਸਾਫ ਸੁਥਰੀ ਮਾਰਕੀਟ ਸਾਰੀ ਇੱਧਰ ਦਰਬਾਰ ਸਾਹਿਬ ਵਾਲੀ ਸਾਈਡ ਬਹੁਤ ਵਧੀਆ, ਅਤੇ ਲਗਭਗ ਜਿਹੜੀ ਇਸ ਮਿਸਟਰੀ ਹੈ ਤੁਹਾਨੂੰ ਸਾਰੀ ਇੱਕੋ ਜਿਹੀ ਦੇਖਣ ਨੂੰ ਮਿਲੇਗੀ। ਐਂਟਰੀ ਗੇਟ ਬਹੁਤ ਸੁੰਦਰ ਸੁੰਦਰ ਨੇ ਚਾਰੋਂ ਔਰ ਐਂਟਰੀ ਗੇਟ ਸਾਰੀ। ਅੱਗੇ ਮਿਊਜ਼ੀਅਮ, ਅੱਗੇ ਅੱਗੇ ਮਿਊਜ਼ੀਅਮ ਹੈ ਜਿਹੜਾ ਉਹ ਅੱਗੇ ਜਲ੍ਹਿਆਂਵਾਲਾ ਬਾਗ ਹੈ, ਔਰ ਜਲ੍ਹਿਆਂਵਾਲੇ ਬਾਗ ਦੇ ਵਿੱਚ ਆਪਾਂ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਕੁਝ ਉੱਥੇ ਦੇਖਣ ਨੂੰ ਮਿਲਦਾ। ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਜਿਹੜਾ ਉਹ ਦਿਖਾਵਾਂਗੇ। ਮਾਰਕੀਟ ਵੀਰ ਜਿਹੜੇ ਆਪਣੇ ਦੁਕਾਨਦਾਰ ਵੀਰ ਉਹ ਪਹੁੰਚ ਚੁੱਕੇ, ਆਪੋ ਆਪਣੀਆਂ ਦੁਕਾਨਾਂ ਸਜਾ ਰਹੇ ਆ। ਰਾਤ ਬਹੁਤ ਅਦਭੁਤ ਨਜ਼ਾਰਾ ਸੀ। ਮਨ ਤਾਂ ਕਰਿਆ ਸੀ ਰਿਕਾਰਡ ਕਰਨ ਨੂੰ, ਪਰ ਕੁਝ ਸਮੇਂ ਦੀ ਘਾਟ ਕਰਕੇ ਰਾਤ ਰਿਕਾਰਡ ਨਹੀਂ ਕਰ ਪਾਏ ਆਪਾਂ, ਪਰ ਹੁਣ ਸਾਰਾ ਰਿਕਾਰਡ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਹਾਂ, ਕੀ ਕਿਹਾ? ਚਲੋ ਬੋਲੋ। ਹੈਲੋ ਗਾਇਸ ਕਰੋ।
ਹੈਲੋ ਗਾਇਸ,
ਕਿੱਥੇ ਚੱਲੇ ਹੋ?
ਗੁਰਦੁਆਰੇ।
ਜਲਿਆਂਵਾਲੇ ਬਾਗ।
ਠੀਕ। ਜਿਹੜੇ।
ਤਾਂ ਆਪਾਂ ਜਲਿਆਂਵਾਲੇ ਬਾਗ ਇਸ ਵਕਤ ਪਹੁੰਚ ਰਹੇ। ਇਧਰ ਨਾਲ ਹੈ ਜਲਿਆਂਵਾਲਾ ਬਾਗ, ਤੇ ਆਪਾਂ ਚੱਲਦੇ ਹਾਂ ਅੰਦਰ, ਐਂਟਰੀ ਕਰਦੇ ਹਾਂ, ਦੇਖਦੇ ਹਾਂ ਅੱਗੇ ਕੀ ਕੁਝ ਮਿਲਦਾ। ਤਾਂ ਲਓ ਜੀ, ਆਪਾਂ ਜਲਿਆਂਵਾਲੇ ਬਾਗ ਦੇ ਐਂਟਰੀ ਕਰਦੇ ਹਾਂ ਜੀ।
ਕਰਾ ਲੈ ਤੂੰ ਵੀ ਕਰਾ ਲੈ। ਕਰਾ ਲਾ ਕਿੱਥੋਂ ਫੋਟੋ ਤੁਸੀਂ ਬਾਬੇ ਨਾਲ ਹੋ ਗਏ। ਤੂੰ ਤਾਂ ਮਾਣੋ ਕਰਾ ਲਾ ਤੁਸੀਂ। ਕਰਾ ਉਹ ਤਾਂ ਸਾਫ ਕਰਾ ਲੈ।
Oppose the British. Amidst this, O'Dwyer ordered the पड़े। जल्द ही कुआं घायलों और मृतकों से भर गया। गोलियां बरसती रहीं। लगभग एक हजार हिंदुस्तानी शहीद हुए और पंद्रह सौ of blood flowed. Demanding the release of Doctor Satyapal and Doctor Kitchlew and withdrawal of Black Act.
ਆਪਾਂ ਇਸ ਵਕਤ ਜਿਹੜੇ ਹੈ ਉਹ ਜਲ੍ਹਿਆਂਵਾਲੇ ਬਾਗ ਦੇ ਅੰਦਰ ਆ। ਕੀ ਕੀ ਕਿਸ ਤਰ੍ਹਾਂ ਦੀ ਡਾਕੂਮੈਂਟਰੀ ਅੰਦਰ ਚੱਲ ਰਹੀ ਹੈ, ਉਹ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਗੇ ਵੀ ਹੈ ਡਾਕੂਮੈਂਟਰੀ ਹੋਰ ਵੀ ਸਾਰੀ, ਉਹ ਵੀ ਦੇਖਦੇ ਹਾਂ ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝਾ। ਜੁੜੇ ਰਹੋ ਤੇ ਵੀਡੀਓ ਸ਼ੇਅਰ ਕਰਦੇ ਚੱਲਿਓ ਨਾਲ ਦੀ ਨਾਲ। ਖੂਹ ਹੈ ਜਿਸ ਖੂਹ ਦੇ ਵਿੱਚ ਜਦੋਂ ਪੰਜਾਬੀਆਂ ਨੇ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਦਿੱਤੀਆਂ ਸੀ, ਜਦੋਂ ਅੰਗਰੇਜ਼ ਹਕੂਮਤ ਨੇ ਅੰਗਰੇਜ਼ ਹਕੂਮਤ ਨੇ ਜਿਹੜਾ ਹਮਲਾ ਕੀਤਾ ਸੀਗਾ ਗੋਲੀਆਂ ਦੇ ਨਾਲ। ਇਹ ਉਹ ਇਤਿਹਾਸਿਕ ਖੂਹ ਹੈ, ਹਜੇ ਵੀ ਮੌਜੂਦ ਹੈ, ਜਿਸ ਨੂੰ ਜੇ ਸ਼ੀਸ਼ੇ ਦੇ ਨਾਲ ਮੜ੍ਹਿਆ ਹੋਇਆ ਚਾਰੋਂ ਪਾਸੋਂ, ਤੁਸੀਂ ਦੇਖ ਸਕਦੇ ਹੋ। ਤੇ ਦੇਖੋ, ਪੰਜਾਬੀ ਇੰਨੇ ਹਿੰਮਤੀ ਨੇ, ਇੰਨੇ ਜੋਸ਼ੀਲੇ ਨੇ ਕਿ ਕਹਿੰਦੇ ਕਿ ਅਸੀਂ ਫਰੰਗੀਆਂ ਦੀਆਂ ਗੋਲੀਆਂ ਦੇ ਨਾਲ ਨਹੀਂ ਮਰਨਾ, ਔਰ ਆਪਣੀਆਂ ਜਾਨਾਂ ਆਪ ਹੀ ਇਹਨਾਂ ਨੇ ਜਿਹੜੀਆਂ ਉਹ ਦਿੱਤੀਆਂ ਸੀਗੀਆਂ। ਇਸ ਖੂਹ ਦੇ ਵਿੱਚ ਛਾਲ ਮਾਰ ਕੇ ਆਪਣੀਆਂ ਜਾਨਾਂ ਜਿਹੜੀਆਂ ਉਹ ਦਿੱਤੀਆਂ ਸੀਗੀਆਂ, ਕੁਰਬਾਨੀਆਂ ਦਿੱਤੀਆਂ ਸੀਗੀਆਂ, ਸ਼ਹੀਦ ਹੋਏ ਸੀ। ਅਕਸਰ ਹੀ ਆਪਾਂ ਡਾਕੂਮੈਂਟਰੀ ਫਿਲਮਾਂ ਵੀ ਆਪਾਂ ਦੇਖਦੇ ਹਾਂ। ਤਾਂ ਅੱਗੇ ਚੱਲਦੇ ਹਾਂ, ਅੱਗੇ ਗੋਲੀਆਂ ਦੇ ਨਿਸ਼ਾਨ ਵੀ ਮੌਜੂਦ ਨੇ, ਉਹ ਵੀ ਵੇਖਦੇ ਹਾਂ। ਇਹ ਉਹ ਜਗ੍ਹਾ, ਇਸ ਜਗ੍ਹਾ ਤੇ ਗੋਲੀਆਂ ਚੱਲੀਆਂ ਸੀਗੀਆਂ। ਇਹ ਗੋਲੀਆਂ ਦੇ ਨਿਸ਼ਾਨ ਹਜੇ ਵੀ ਮੌਜੂਦ ਨੇ। ਇਹ ਸਾਰੀ ਜਗ੍ਹਾ ਤੇ ਨਾ ਗੋਲੀਆਂ ਚੱਲੀਆਂ ਸੀਗੀਆਂ।
ਉੱਨੀ ਸੌ ਵੇਲਾ ਸਦੀ ਹੈ ਨਾ।
ਹਾਂ, ਤੇ ਹਜੇ ਵੀ ਗੋਲੀਆਂ ਦੇ ਨਿਸ਼ਾਨ ਇਸ ਬਿਲਡਿੰਗ ਦੇ ਉੱਪਰ ਮੌਜੂਦ ਨੇ।
ਬੜੇ ਖੜੇ।
ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ। ਇਸ ਕੰਧ ਦਾ ਆਪਣਾ ਇਤਿਹਾਸਿਕ ਮਹੱਤਵ ਹੈ, ਕਿਉਂਕਿ ਇਸ ਵਿੱਚ ਗੋਲੀਆਂ ਦੇ ਅਠਾਈ ਨਿਸ਼ਾਨ ਹਨ, ਜੋ ਕਿ ਜਨਰਲ ਡਾਇਰ ਦੇ ਆਦੇਸ਼ ਦੁਆਰਾ ਬਿਨਾਂ ਕਿਸੇ ਚੇਤਾਵਨੀ ਦੇ ਉਹਨਾਂ ਲੋਕਾਂ ਉੱਤੇ ਚਲਾਈਆਂ ਗਈਆਂ ਸੀ ਜੋ ਇੱਥੇ ਰੋਲਟ ਐਕਟ ਦੇ ਵਿਰੋਧ ਵਿੱਚ ਇਕੱਠੇ ਹੋਏ ਸੀ। ਰੋਲਟ ਐਕਟ ਸੀਗਾ ਕੋਈ ਅੰਗਰੇਜ਼ਾਂ ਦਾ, ਤਾਂ ਉਸ ਐਕਟ ਦੇ ਵਿਰੋਧ ਦੇ ਵਿੱਚ ਜਿਹੜੇ ਹੈ ਪੰਜਾਬੀ ਸਿੱਖ ਸਾਰੇ ਭਾਈਚਾਰੇ ਦੇ ਲੋਕ ਇੱਥੇ ਇਕੱਠੇ ਹੋਏ ਸੀ। ਤੇ ਉਸ ਤੋਂ ਬਾਅਦ ਜਿਹੜਾ ਜਨਰਲ ਡਾਇਰ ਨੇ ਇੱਕ ਹੁਕਮ ਦਿੱਤਾ ਸੀਗਾ ਗੋਲੀ ਚਲਾਉਣ ਦਾ, ਤਾਂ ਉਹ ਗੋਲੀਆਂ ਚਲਾਈਆਂ ਗਈਆਂ ਸੀ। ਤਾਂ ਇਹ ਲਗਭਗ ਅਠਾਈ ਨਿਸ਼ਾਨ ਨੇ, ਅਠਾਈ ਨਿਸ਼ਾਨ ਨੇ ਜੋ ਹਜੇ ਵੀ ਇਸ ਦੀਵਾਰ ਤੇ ਮੌਜੂਦ ਨੇ, ਤੇ ਇਸ ਨੂੰ ਸਰਕਲ ਕਰਕੇ ਦਿਖਾਇਆ ਗਿਆ ਕਿ ਇਹ ਉਹ ਗੋਲੀਆਂ ਦੇ ਨਿਸ਼ਾਨ ਨੇ ਜੋ ਹਜੇ ਵੀ ਇਸ ਤੇ ਮੌਜੂਦ ਨੇ।
ਸਾਰੇ ਲੋਕ ਇੱਥੇ ਜਲ੍ਹਿਆਂਵਾਲੇ ਬਾਗ ਦਰਸ਼ਨ ਕਰਨ ਦੇ ਲਈ ਪਹੁੰਚੇ। ਕਿਵੇਂ ਲੱਗਿਆ? ਵਧੀਆ ਲੱਗਿਆ? ਹਾਂਜੀ, ਵਧੀਆ ਲੱਗਿਆ।
ਵਧੀਆ ਲੱਗਿਆ।
ਕੀ ਪਤਾ ਲੱਗਿਆ ਇੱਥੇ? ਇੱਥੇ ਕੀ ਪਤਾ ਲੱਗਿਆ? ਇਹ ਕਾਹਦੇ ਨਿਸ਼ਾਨ ਨੇ?
ਗੋਲੀਆਂ ਦੇ।
ਗੋਲੀਆਂ ਦੇ ਨਿਸ਼ਾਨ ਨੇ। ਇੱਥੇ ਜਨਰਲ ਡਾਇਰ ਨੇ, ਹਾਂ, ਜਨਰਲ ਡਾਇਰ ਨੇ ਗੋਲੀਆਂ ਮਰਵਾਈਆਂ ਸੀ, ਹਨਾ?
ਗੋਲੀਆਂ ਦੇ। ਹੂੰ।
ਠੀਕ ਹੈ ਨਾ? ਦੱਸੋ ਸਿੱਖੀ ਬਾਰੇ ਬੱਚਿਆਂ ਨੂੰ ਲਿਆਓ।
ਉਹ ਤੂੰ ਦੱਸ ਨਾ।
ਤਾਂ ਬਿਲਕੁਲ ਬੱਚਿਆਂ ਨੂੰ ਲਿਆ ਕੇ ਜ਼ਰੂਰ ਦਰਸ਼ਨ ਕਰਾਓ ਜਲ੍ਹਿਆਂਵਾਲੇ ਬਾਗ ਦੇ। ਵੈਸੇ ਤਾਂ ਸਿੱਖ ਕੌਮ ਦੇ ਲਈ, ਪੰਜਾਬੀਆਂ ਦੇ ਲਈ ਬਹੁਤ ਉਹ ਮੰਦਭਾਗਾ ਸੀਗਾ, ਪਰ ਇਤਿਹਾਸ ਦੇ ਨਾਲ ਵੀ ਜੋੜਨਾ ਬੱਚਿਆਂ ਨੂੰ ਜ਼ਰੂਰੀ ਹੈ। ਇਹ ਹੈ ਜੀ ਗੈਲਰੀ ਨੰਬਰ ਤਿੰਨ। ਚੱਲਦੇ ਹਾਂ ਅੰਦਰ ਤੇ ਦੇਖਦੇ ਹਾਂ ਕੀ ਕੁਝ ਖਾਸ ਹੈ ਇਸ ਗੈਲਰੀ ਦੇ ਅੰਦਰ। ਪੰਜਾਬ ਦੇ ਵਿੱਚ ਅੱਤਿਆਚਾਰ ਹੋਇਆ ਸੀ, ਉਸ ਦਾ ਸਾਰਾ ਇਤਿਹਾਸ ਲਿਖਿਆ ਹੋਇਆ, ਗੁਜਰਾਂਵਾਲੇ ਦਾ ਇਤਿਹਾਸ ਲਿਖਿਆ ਹੋਇਆ। ਜੇ ਅੰਮ੍ਰਿਤਸਰ ਵਿੱਚ ਹੋਇਆ ਕਤਲੇਆਮ ਵਹਿਸ਼ੀ ਸੀ ਤਾਂ ਚੌਦਾਂ ਅਪ੍ਰੈਲ ਨੂੰ ਗੁਜਰਾਂਵਾਲਾ ਵਿੱਚ ਅੰਗਰੇਜ਼ਾਂ ਵੱਲੋਂ ਕੀਤਾ ਗਿਆ ਅੱਤਿਆਚਾਰ ਵੀ ਘੱਟ ਨਹੀਂ ਸੀ। ਇਹ ਪਹਿਲੀ ਵਾਰ ਹੋਇਆ ਕਿ ਉੱਥੇ ਲੋਕਾਂ ਉੱਤੇ ਹਵਾਈ ਜਹਾਜ਼ ਤੋਂ ਬੰਬ ਸੁੱਟੇ ਗਏ ਸਨ। ਅੰਮ੍ਰਿਤਸਰ ਵਿੱਚ ਹੋਈ ਗੋਲਾਬਾਰੀ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਲੋਕਾਂ ਉੱਤੇ ਤਿੰਨ ਹਵਾਈ ਜਹਾਜ਼ਾਂ ਨੇ ਬੰਬਾਰੀ ਅਤੇ ਗੋਲਾਬਾਰੀ ਕੀਤੀ। ਘਰਾਂ ਵਿੱਚ ਘਰਾਂ, ਨਾਗਰਿਕਾਂ, ਸਭਾਵਾਂ, ਔਰਤਾਂ ਅਤੇ ਬੱਚਿਆਂ 'ਤੇ ਬੰਬ ਸੁੱਟੇ ਗਏ, ਜਿਸ ਵਿੱਚ ਬਹੁਤ ਸਾਰੇ ਲੋਕ ਲੋਕੀ ਮਰੇ। ਇੰਨਾ ਹੀ ਨਹੀਂ, ਬਹੁਤ ਸਾਰੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਤੀਹ ਲੋਕਾਂ ਨੂੰ ਵਿਰੋਧ ਦੇ ਪ੍ਰਦਰਸ਼ਨਾਂ ਵਿੱਚ ਹਿੱਸਾ ਲੈਣ ਲਈ ਮੌਤ ਦੀ ਸਜ਼ਾ ਸੁਣਾਈ ਗਈ। ਇਹ ਗੁਜਰਾਂਵਾਲਾ ਦਾ ਇਤਿਹਾਸ ਲਿਖਿਆ ਗਿਆ ਕਿ ਇਕੱਲਾ ਜਲ੍ਹਿਆਂਵਾਲਾ ਬਾਗ ਨਹੀਂ, ਗੁਜਰਾਂਵਾਲੇ ਵੀ ਜਿਹੜਾ ਉਹ ਇੱਕ ਅੰਗਰੇਜ਼ਾਂ ਨੇ ਹਮਲਾ ਕੀਤਾ ਸੀਗਾ ਅਤੇ ਉਹ ਉਸਦੀਆਂ ਤਸਵੀਰਾਂ। ਇਹ ਲਾਹੌਰ ਦੀ ਲਾਹੌਰ ਦਾ ਸਾਰਾ ਜਿਹੜਾ ਇਤਿਹਾਸ ਲਿਖਿਆ ਹੋਇਆ, ਉਹ ਵੀ ਤੁਹਾਡੇ ਨਾਲ ਸਾਰਾ ਸਾਂਝਾ ਆਪਾਂ ਇਸ ਵੀਡੀਓ ਦੇ ਵਿੱਚ ਕਰ ਰਹੇ ਹਾਂ। ਅੱਗੇ ਇੱਧਰ ਇਹ ਇਤਿਹਾਸ ਕਿਸ ਚੀਜ਼ ਨੂੰ ਦਰਸਾਉਂਦਾ? ਇਹ ਇਤਿਹਾਸ ਦਰਸਾਉਂਦਾ ਕਤਲੇਆਮ ਦੀ ਖਬਰ ਦੇਸ਼ ਵਿੱਚ ਫੈਲੀ। ਇਹ ਖਬਰ ਪੜ੍ਹ ਰਿਹਾ ਕਿ ਜੋ ਕਤਲੇਆਮ ਦੀ ਜਿਹੜੀ ਹੈ ਖਬਰ ਹੈ, ਉਹ ਪੂਰੇ ਦੇਸ਼ ਦੇ ਵਿੱਚ ਫੈਲੀ ਸੀਗੀ। ਇਹ ਇਤਿਹਾਸ ਇੱਥੇ ਸਾਰਾ ਸਾਂਝਾ ਕੀਤਾ ਗਿਆ। ਇੱਧਰ ਅੰਗਰੇਜ਼ ਹਕੂਮਤ ਆ ਜਿਹੜੀ ਹੈ, ਉਹ ਸਾਰਾ ਇਤਿਹਾਸ ਸਾਰਾ ਇੱਧਰ ਦਰਸਾਇਆ ਗਿਆ ਹੈ। ਆਇਰਲੈਂਡ ਨੇ ਕਤਲੇਆਮ ਦੀ ਨਿੰਦਾ ਕੀਤੀ ਸੀਗੀ। ਆਇਰਲੈਂਡ ਨੇ ਇਸ ਕਤਲੇਆਮ ਦੀ ਜਿਹੜੀ ਆ ਉਹ ਨਿੰਦਾ ਕੀਤੀ, ਜਨਰਲ ਡਾਇਰ ਦੇ ਕਤਲੇਆਮ ਦੀ ਨਿੰਦਾ ਕੀਤੀ ਸੀਗੀ। ਇੱਥੇ ਇਹ ਸਾਰਾ ਇਤਿਹਾਸ ਬਹੁਤ ਸੁੰਦਰ ਤਰੀਕੇ ਦੇ ਨਾਲ ਜਿਹੜਾ ਦਰਸਾਇਆ ਗਿਆ। ਅੰਦਰ ਹਰ ਜਗ੍ਹਾ ਤੇ ਡਾਕੂਮੈਂਟਰੀ ਜਿਹੜੀ ਹੈ ਉਹ ਚੱਲ ਰਹੀ ਹੈ। ਹੰਟਰ ਸੰਮਤੀ ਨੇ ਡਾਇਰ ਕੋ ਸਹੀ ਠਹਿਰਾ ਠਹਿਰਾਇਆ ਸੀਗਾ। ਕੁਝ ਲੋਕ ਜਿਹੜੇ ਆ ਉਹ ਜਨਰਲ ਡਾਇਰ ਦੇ ਹੱਕ ਦੇ ਵਿੱਚ ਵੀ ਖੜੇ ਸੀ। ਸਾਡਾ ਇੱਕ ਫਿੱਡੂ ਜਿਹਾ ਨਹੀਂ ਟਿਕਦਾ, ਕਿੱਥੇ ਭੱਜਿਆ ਫਿਰਨਾ? ਲੈ ਫਿਰ ਭੱਜ ਗਿਆ। ਫੜੀ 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 ਫੜੀ। ਜਲਿਆਂਵਾਲੇ ਬਾਗ ਦੇ ਅੰਦਰ ਜੋ ਬੁੰਗੇ ਬਣੇ ਆ, ਜਾਂ ਇਹਨੂੰ ਆਪਾਂ ਟਾਵਰ ਕਹਿ ਸਕਦੇ ਹਾਂ, ਹਨਾ, ਤੇ ਇਹਦਾ ਕੀ ਇਤਿਹਾਸ, ਇਹ ਵੀ ਆਪਾਂ ਚੱਲਦੇ ਹਾਂ ਅੱਗੇ ਦੇਖਦੇ ਹਾਂ ਅੰਦਰ ਸਾਰਾ ਇਤਿਹਾਸ। ਬਹੁਤ ਸੁੰਦਰ ਜਿਹੜੀ ਆ ਪਾਰਕ ਵੀ ਅੰਦਰ ਬਣੀ ਹੋਈ ਹੈ, ਅੱਗੇ ਨਾਲੋਂ ਕਾਫੀ ਸੁਧਾਰ ਹੈ, ਬਹੁਤ ਘੈਂਟ ਹੈ ਵੈਸੇ।
ਆ ਜਾ ਬਾਬਾ।
ਘੁੰਮ ਲਿਆ?
ਬਹੁਤ ਮਜ਼ਾ ਆਇਆ।
ਤਾਂ ਇਸ ਵਕਤ ਆਪਾਂ ਆ ਜਲਿਆਂਵਾਲੇ ਬਾਗ ਤੇ, ਸਾਰਾ ਇਤਿਹਾਸ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਵੀਡੀਓ ਕਿੱਦਾਂ ਦੀ ਲੱਗੀ ਹੈ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਮਿਲਦੇ ਹਾਂ। ਇੱਕ ਇੱਧਰ ਵੀ ਆ ਜਿਹੜੇ ਆ ਗੋਲੀਆਂ ਦੇ ਨਿਸ਼ਾਨ ਨੇ ਹਨਾ, ਇੱਧਰ ਇਤਿਹਾਸ ਵੀ ਲਿਖਿਆ ਹੋਇਆ ਇੱਧਰ ਕਿ ਇਸ ਕੰਧ ਦਾ ਆਪਣਾ ਇਤਿਹਾਸ ਹੈ, ਕਿਉਂਕਿ ਇਸ ਵਿੱਚ ਗੋਲੀਆਂ ਦੇ ਛੱਤੀ ਨਿਸ਼ਾਨ ਨੇ ਜੋ ਕਿ ਜਨਰਲ ਡਾਇਰ ਦੇ ਆਦੇਸ਼ਾਂ ਦੁਆਰਾ ਬਿਨਾਂ ਕਿਸੇ ਚੇਤਾਵਨੀ ਤੋਂ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ। ਬਿਨਾਂ ਕਿਸੇ ਚੇਤਾਵਨੀ ਤੋਂ ਲੋਕਾਂ ਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀ ਜਨਰਲ ਡਾਇਰ ਦੇ ਦੁਆਰਾ, ਜਿਹੜੇ ਆ ਬਿਨਾਂ ਚੇਤਾਵਨੀ ਦਿੱਤੇ, ਤੇ ਛੱਤੀ ਨਿਸ਼ਾਨ ਇਸ ਜਿਹੜੀ ਹੈ ਉਹ ਕੰਧ ਦੇ ਉੱਤੇ ਮੌਜੂਦ ਨੇ। ਦੇਖੋ ਕਿੰਨਾ ਹਕੂਮਤ ਰਾਜ ਜਿਹੜੀਆਂ ਸਰਕਾਰਾਂ ਨੇ ਉਹ ਜਿਹੜੀਆਂ ਲੋਕਾਂ ਤੇ ਅੱਤਿਆਚਾਰ ਕਰਦੀਆਂ ਨੇ, ਤੇ ਇਹ ਕੋਈ ਅੱਜ ਤੋਂ ਨਹੀਂ ਹੈ, ਪਹਿਲੇ ਸਮੇਂ ਤੋਂ ਹੀ ਇੱਦਾਂ ਦਾ ਜਿਹੜਾ ਉਹ ਚੱਲਦਾ ਆ ਰਿਹਾ। ਚਾਹੇ ਕੋਈ ਹੋਵੇ ਅੰਗਰੇਜ਼ ਹਕੂਮਤ ਸਰਕਾਰ ਹੋਵੇ, ਤੇ ਅੰਗਰੇਜ਼ ਹਕੂਮਤ ਸਰਕਾਰਾਂ ਨੇ ਵੀ ਜਿਹੜੇ ਆ ਉਹ ਪੰਜਾਬ ਦੇ ਉੱਪਰ ਕਾਫੀ ਅੱਤਿਆਚਾਰ ਕੀਤਾ। ਇਹ ਛੱਤੀ ਜਿਹੜੇ ਆ ਇਸ ਦੀਵਾਰ ਦੇ ਉੱਪਰ ਵੀ ਜਿਹੜੇ ਆ ਗੋਲੀਆਂ ਦੇ ਨਿਸ਼ਾਨ ਮੌਜੂਦ ਨੇ, ਜਿਹੜੇ ਕਿ ਜਨਰਲ ਡਾਇਰ ਦੇ ਨੇ ਬਿਨਾਂ ਕਿਸੇ ਚੇਤਾਵਨੀ ਦਿੱਤੇ ਤੋਂ ਜਿਹੜੇ ਇੱਥੇ ਸਿੱਖਾਂ ਦੇ ਉੱਪਰ, ਜਿਹੜੇ ਪੰਜਾਬੀਆਂ ਦੇ ਉੱਪਰ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਤੇ ਪੰਜਾਬ ਹਮੇਸ਼ਾ ਹੀ ਚੜ੍ਹਦੀ ਕਲਾ ਦਾ ਪ੍ਰਤੀਕ ਰਿਹਾ, ਰਹਿੰਦਾ ਤੇ ਰਹੇਗਾ।
किसान
ਇੱਧਰ ਵੀ ਸਾਰਾ ਇਤਿਹਾਸ ਜਿਹੜਾ ਹਨਾ ਦਰਸਾਇਆ ਗਿਆ, ਜਿਹੜੇ ਸ਼ਹੀਦ ਹੋਏ ਨੇ ਲੋਕ ਇੱਥੇ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਰਿਲੇਟਡ ਸੀ ਹਨ।
राजकोट के विभिन्न मुकदमों सहित लाला लाजपत राय की मौत का बदला लेने के लिए की गई सॉन्डर्स की हत्या का मुकदमा
ਐਮ ਅੱਲਾ, ਮਹਾਸ਼ਾ ਰਤਨ ਚੰਦ, ਬਹੁਤ ਸਾਰੇ ਨਾਮ ਨੇ। ਡਾਕੂਮੈਂਟਰੀ ਇੱਧਰ ਚੱਲ ਰਹੀ ਹੈ ਸ਼ਹੀਦ ਭਗਤ ਸਿੰਘ ਵਾਲੀ।
तेईस मार्च उन्नीस सौ इकतीस को उसे चुपके से राजगुरु और सुखदेव के साथ फांसी दे दी गई।
ਇਹ ਸ਼ਹੀਦ ਭਗਤ ਸਿੰਘ ਜੀ ਦਾ ਇਤਿਹਾਸ ਇੱਧਰ ਇੱਕ ਸਾਈਡ ਜਿਹੜਾ ਚੱਲ ਰਿਹਾ,
ये था वो राष्ट्रवाद जो जलियांवाला बाग में गोलियों की आवाज और लोगों की कराहों से निकला था और जिसके चलते उन्नीस उन्नीस सौ इकतीस में लंदन में
ਤੇ ਸ਼ਹੀਦ ਹੋਏ ਸੀ ਜਿਹੜੇ ਲੋਕ, ਇਹ ਉਹਨਾਂ ਦੀ ਡਾਕੂਮੈਂਟਰੀ। ਇਹ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਭਾਰਤ ਲਿਆਇਆ ਗਿਆ ਆ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ।
गोली मारकर
ਇਹ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਨੇ ਜਿਹੜੀਆਂ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਲਿਆਂਦੀਆਂ ਗਈਆਂ। ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਨੇ ਇਹ।
ਅੱਛਾ, ਜੇ ਉਵੇਂ ਪਈਆਂ ਨੇ।
ਅੱਛਾ, ਹਾਂ, ਸ਼ਹੀਦ ਹੋਏ ਆ ਲਾਲਾ ਜਗਤ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ, ਮਦਨ ਲਾਲ ਢੀਂਗੜਾ, ਅਚਰ ਸਿੰਘ ਚੀਨਾ, ਤਾਂ ਬੀ ਇੰਦਰ ਸਿੰਘ ਵੇਰਕਾ। ਤਾਂ ਇੱਧਰ ਅਮਰਜੋਤ ਜਿਹੜੀ ਹੈ ਉਹ ਚੱਲਦੀ ਹੈ, ਮਿਸਾਲ ਹਮੇਸ਼ਾ ਹੀ ਚੱਲਦੀ ਰਹਿੰਦੀ ਹੈ ਇੱਧਰ। ਤੇ ਇੱਧਰ ਵੈਸੇ ਹੀ ਲਿਖਿਆ ਗਿਆ ਕਿ ਅੱਗੇ ਕਿਸੇ ਨੇ ਜੇ ਜਾਣਾ ਤੇ ਜੋੜੇ ਉਤਾਰ ਕੇ ਜਾਣਾ। ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ, ਜ਼ਰੂਰ ਕਮੈਂਟ ਕਰਕੇ ਦੱਸਿਓ। ਹੁਣ ਆਪਾਂ ਚੱਲਦੇ ਹਾਂ ਬਾਹਰ-ਬਾਹਰ ਤੇ ਐਗਜ਼ਿਟ ਕਰਦੇ ਹਾਂ। ਤੇ ਹੁਣ ਤਾਂ ਬਹੁਤ ਸਾਰੇ ਲੋਕ ਜਲ੍ਹਿਆਂਵਾਲਾ ਬਾਗ ਜਿਹੜਾ ਦੇਖਣ ਦੇ ਲਈ ਆਉਂਦੇ ਆ। ਹੋਰ ਵੀ ਇੱਥੇ ਅੰਮ੍ਰਿਤਸਰ ਵਿਖੇ ਕਾਫੀ ਜਿਹੜੇ ਆ ਇਤਿਹਾਸ ਜੁੜਿਆ ਹੋਇਆ ਤੇ ਇੱਥੇ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਕਈ ਇਤਿਹਾਸਿਕ ਨੇ, ਚਾਹੇ ਹਿੰਦੂ ਧਰਮ ਦੇ ਨਾਲ ਹੈ, ਚਾਹੇ ਮੁਸਲਿਮ ਧਰਮ ਦੇ ਨਾਲ ਹੈ, ਚਾਹੇ ਈਸਾਈ ਧਰਮ ਦੇ ਨਾਲ ਹੈ, ਕਾਫੀ ਰਿਲੇਟਡ ਹੈ ਇਸ ਜਗ੍ਹਾ ਦੇ ਉੱਪਰ। ਤੇ ਚੱਲਾਂਗੇ ਹੋਰ ਵੀ ਇਤਿਹਾਸਿਕ ਸਥਾਨਾਂ ਦੇ ਉੱਪਰ ਤੇ ਜਾਣਾਂਗੇ ਉੱਥੋਂ ਦਾ ਇਤਿਹਾਸ ਤੇ ਕਰਾਂਗੇ ਤੁਹਾਡੇ ਨਾਲ ਸਾਂਝਾ। ਤੇ ਇਸ ਅੱਜ ਦੇ ਇਸ ਬਲੌਗ ਦੇ ਵਿੱਚ, ਜਲ੍ਹਿਆਂਵਾਲੇ ਬਾਗ ਦੇ ਬਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਸ ਨੂੰ ਪਿਆਰ ਦਿੱਤਾ ਜੀ। ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇਤਿਹਾਸ ਦੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਹੁਣ ਆਪਾਂ ਐਗਜ਼ਿਟ ਕਰਨ ਲੱਗੇ ਹਾਂ ਜੀ, ਕਿਉਂਕਿ ਆਪਾਂ ਸਾਰਾ ਇਤਿਹਾਸ ਇੱਥੋਂ ਦਾ ਜਿਹੜਾ ਰਿਕਾਰਡ ਕਰ ਚੁੱਕੇ ਹਾਂ। ਧੰਨਵਾਦ।